ਇੱਕ ਵੀਡੀਓ ਦੇਖੋ ਤੇ ਕਹਿੰਦੇ ਆ ਵੀ ਪਿਓ ਤੇ ਧੀ ਦਾ ਰਿਸ਼ਤਾ ਜਿਹੜਾ ਸੱਚਾ, ਅਮਰ ਤੇ ਪਵਿੱਤਰ ਹੁੰਦਾ ਐ। ਸਭ ਤੋਂ ਵੱਧ ਇੱਕ ਪਿਓ ਹੀ ਇੱਕ ਆਪਣੀ ਧੀ ਨੂੰ ਪਿਆਰ ਕਰ ਸਕਦਾ ਐ ਦੁਨੀਆ ਵਿੱਚ, ਰੱਬ ਤੋਂ ਬਾਅਦ ਹੋਰ ਕੋਈ ਨਹੀਂ ਕਰ ਸਕਦਾ। ਤੇ ਉਹ ਦੇਖੋ, ਇੱਕ ਪਿਓ ਦੀ ਧੀ ਦੇ ਵਿਆਹ ਦੀ ਰਸਮਾਂ, ਮੰਗਣੀ ਹੋ ਗਈ ਐ, ਮੰਗਣੀ ਹੋ ਗਈ ਐ। ਹਲੇ ਵਿਆਹ ਨਹੀਂ ਹੋਇਆ, ਮੰਗਣੀ ਹੋਈ, ਤਾਂ ਵੀ ਪਿਓ ਦੇ ਕਿੰਨਾ, ਪਿਓ ਦੇ ਅੱਥਰੂ ਨਹੀਂ ਰੁਕਣ ਡੇ, ਰੋਣ ਡਿਆ, ਕਿਉਂਕਿ ਉਹਨੂੰ ਧੀ ਨਾਲ ਪਿਆਰ ਆਪਣੀ ਨਾਲ। ਧੀਆਂ ਨਾਲ ਪਿਆਰ ਕਰਿਆ ਕਰੋ ਭਰਾਵੋ, ਕਿਉਂ ਧੀਆਂ ਕੁਛ ਸਮੇਂ ਸਾਡੇ ਕੋਲ ਰਹਿੰਦੀਆਂ, ਉਹ ਅਮਾਨਤ ਆ ਸਾਡੇ ਕੋਲੋਂ ਕਿਸੇ ਦੀਆਂ। ਅੱਗੇ ਜਾ ਕੇ ਉਹਨਾਂ ਨੂੰ ਪਤਾ ਨਹੀਂ ਵਿਚਾਰਿਆਂ ਨੂੰ ਸੁੱਖ ਮਿਲੇ ਨਾ ਮਿਲੇ, ਉਹ ਰੱਬ ਨੇ ਤੈਅ ਕਰਨਾ ਨਾ। ਜਿੰਨਾ ਚਿਰ ਸਾਡੇ ਕੋਲ ਰਹਿੰਦੀ ਐ, ਉਨਾ ਚਿਰ ਅਸੀਂ ਉਹਦਾ ਪੂਰਾ ਖਿਆਲ ਰੱਖੀਏ। ਦੇਖੋ, ਪਿਓ ਦੇ ਅੱਥਰੂ ਰੁਕਣ ਨਹੀਂ ਡੇ। ਵਜ੍ਹਾ ਕੀ ਐ? ਸਿਰਫ ਪਿਆਰ ਕਰਦਾ ਆਪਣੀ ਧੀ ਨਾਲ ਉਹ। ਉਹਨੂੰ ਪਤਾ ਵੀ ਮੈਂ ਆਪਣੀ ਧੀ ਕਿੱਦਾਂ ਵੀ ਪਾਲੀ ਐ, ਮੈਂ ਖੁਸ਼ ਰੱਖੀ ਐ। ਅੱਗੇ ਜਾ ਕੇ ਅਗਲੇ ਨੇ ਪਤਾ ਨਹੀਂ ਖੁਸ਼ ਰੱਖਣਾ, ਨਹੀਂ ਰੱਖਣਾ, ਕੀ ਪਤਾ ਕੀ ਸੈਟਿੰਗ ਹੋਣੀ, ਨਹੀਂ ਹੋਣੀ, ਰੱਬ ਜਾਣਦਾ ਅੱਗੇ। ਬਸ ਇਸੇ ਕਾਰਨ ਪਿਓ ਦੇ ਹੰਝੂ ਨਹੀਂ ਰੁਕਣ ਡੇ, ਅੱਥਰੂ ਨਹੀਂ ਰੁਕਣ ਡੇ ਕਿ ਧੀ ਮੇਰੀ ਦਾ ਹੁਣ ਰਿਸ਼ਤਾ ਹੋ ਗਿਆ, ਕੁਛ ਦਿਨ ਬਾਅਦ ਵਿਆਹ ਵੀ ਹੋ ਜਾਣਾ, ਉਹਨੇ ਆਪਣੇ ਘਰ ਚੱਲ ਜਾਣਾ ਤੇ ਮੈਂ ਫਿਰ ਇਕੱਲਾ ਰਹਿ ਜਾਣਾ। ਠੀਕ ਹੈ ਨਾ? ਕਿਉਂਕਿ ਉਹ ਮਾਪਿਆਂ ਘਰ ਧੀਆਂ ਐਸ਼ ਕਰਦੀਆਂ ਨਾ, ਉਹ ਬਾਹਰ ਐਸ਼ ਪਤਾ ਨਹੀਂ ਅਗਲੇ ਕੋਈ ਕਰਨ ਦਿੰਦੇ ਆ, ਨਹੀਂ ਕਰਨ ਦਿੰਦੇ, ਰੱਬ ਜਾਣਦਾ। ਪਰ ਵੀਡੀਓ ਦੇਖ ਕੇ ਮੈਨੂੰ ਪਿਓ ਤੇ ਚੰਗਾ ਲੱਗਾ, ਬੋਲਣ ਨੂੰ ਸ਼ਬਦ ਨਹੀਂ ਮੈਨੂੰ ਰਹੇ। ਬਾਕੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਵੀ ਕਰ ਦਿਆ ਕਰੋ ਯਾਰ। ਜੈ ਸ਼੍ਰੀ ਰਾਮ।